ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਣੀ ਲੋਹੜੀ ਵਾਲੇ ਦਿਨ ਦੀ ਵੀਡੀਓ ਆ। ਅੱਜ ਲੋਹੜੀ ਆ ਤੇ ਲੋਹੜੀ ਦੀਆਂ ਸਾਰਿਆਂ ਨੂੰ ਬਾਈ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਦੀ ਵੀਡੀਓ 'ਚ ਆਪਣੇ ਕੋਲ ਇੱਕ ਟਰੈਕਟਰ ਵਿਕਾਊ ਲੈ ਕੇ ਆਏ ਆਪਣੇ ਚੈਨਲ ਤੇ, ਤੇ ਦੋ ਟਰਾਲੀਆਂ ਤੇ ਇੱਕ ਬਾਈ ਰੋਟਾਵੇਟਰ 8 ਫੁੱਟਾ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ, ਨਿਊ ਹੋਲੈਂਡ 3630, 2014 ਮਾਡਲ ਟਰੈਕਟਰ ਆ ਤੇ ਹਰਿਆਣਾ ਨੰਬਰ ਆ। ਤੇ ਮਗਰਲੇ ਟਾਇਰ ਵੀ 90 95 ਪੈਸੇ ਪਏ ਆ ਟਰੈਕਟਰ ਦੇ ਤੇ ਮੂਹਰਲੇ 50 ਕੁ ਪੈਸੇ ਆ। ਤੇ ਸ਼ਾਮ ਦੀ ਵੀਡੀਓ ਬਣੀ ਆ, ਟਰੈਕਟਰ ਸੋਹਣਾ ਬਹੁਤ ਆ, ਸ਼ਾਮ ਨੂੰ ਪੂਰਾ ਦੱਖ ਜਿਹਾ ਨਹੀਂ ਦਿੰਦਾ। ਅੰਦਰ ਟਰੈਕਟਰ ਖੜਾ ਬਾਈ, ਆਥਣ ਜਿਹੀ ਦੀ ਵੀਡੀਓ ਬਣੀ ਵੀ ਆ ਤੇ ਪੂਰਾ ਟਰੈਕਟਰ ਦਿਖਦਾ ਨਹੀਂ, ਊਂ ਸੋਹਣਾ ਬਹੁਤ ਆ। ਕਿਸੇ ਵੀ ਪੈਸੇ ਦੀ ਕਮੀ ਨਹੀਂ ਟਰੈਕਟਰ 'ਚ, ਬਾਈ ਕਹਿੰਦਾ ਮੇਰਾ ਪੂਰਾ ਵਧੀਆ ਟਰੈਕਟਰ ਆ ਬਾਈ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਟਰੈਕਟਰ ਖੜਾ ਪਿੰਡ ਕੋਟਲੀ ਅਬਲੂ, ਪਿੰਡ ਬਾਈ ਕੋਟਲੀ ਅਬਲੂ ਤੇ ਨੇੜੇ ਜੈਤੋ ਮੰਡੀ ਲੱਗਦੀ ਆ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ, ਬਾਈ ਕਹਿੰਦਾ 4 ਲੱਖ ਤੇ 50,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ। ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਲਿਫਟ ਵਾਲੀ ਬਈ ਟਰਾਲੀ ਆ ਤੇ 11-6 ਟਰਾਲੀ ਆ। ਸਾਰੇ ਭਰਾ ਦੇਖ ਲਓ ਬਾਈ, ਚਾਰ ਚੁਫੇਰੇ ਜਾਲੀ ਲੱਗੀ ਆ ਬਾਈ, ਪਿੱਛੇ ਵੀ ਡਾਲਾ ਲੱਗਿਆ ਜਾਲੀ ਵਾਲਾ ਉੱਪਰ ਤੇ ਥੱਲਿਓਂ ਦੋ ਪਾਸਿਓਂ ਜਾਲਾ ਖੁੱਲਦਾ ਡਾਲਾ ਬਾਈ ਤੇ ਤਾਂਹ ਤੋਂ ਇੱਕ ਪਾਸਿਓਂ ਤਾਂਹ ਖੁੱਲਦਾ, ਤਿੰਨ ਪਾਸਿਓਂ ਡਾਲਾ ਖੁੱਲਦਾ ਬਾਈ ਟਰਾਲੀ ਦਾ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ ਲਿਫਟ ਵਾਲੀ ਤੇ ਇਹ ਟਰਾਲੀ ਖੜੀ ਆ ਜੈਤੋ ਏਰੀਏ 'ਚ, ਏਰੀਆ ਬਈ ਬਾਈ ਦਾ ਜੈਤੋ ਮੰਡੀ। ਬਾਈ ਕਹਿੰਦਾ 1 ਲੱਖ ਤੇ 35,000 ਦੇ ਆਸੇ-ਪਾਸੇ ਮੈਂ ਟਰਾਲੀ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਰੋਟਾਵੇਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 8 ਫੁੱਟਾ ਬਾਈ ਰੋਟਾਵੇਟਰ ਆ ਇਹ ਤੇ ਮਾਸ਼ੀਓ ਕੰਪਨੀ ਦਾ ਰੋਟਾਵੇਟਰ ਆ, ਮਾਸ਼ੀਓ ਕੰਪਨੀ ਦਾ ਰੋਟਾਵੇਟਰ ਆ, 8 ਫੁੱਟਾ ਰੋਟਾਵੇਟਰ ਆ ਬਾਈ ਤੇ ਪੂਰੀ ਵਧੀਆ ਨਵੀਂ ਹਾਲਤ 'ਚ ਪਿਆ ਬਾਈ ਤੇ 2022 ਮਾਡਲ ਆ, ਪੂਰਾ ਉੱਚਾ ਮਾਡਲ ਆ। ਬਾਈ ਕਹਿੰਦਾ ਮਾੜਾ ਮੋਟਾ ਹੀ ਮੈਂ ਕੰਮ ਲਿਆ ਬਈ ਖੇਤੀ ਦਾ ਤੇ ਜਮਾਂ ਨਵਿਆਂ ਵਰਗਾ ਰੋਟਾਵੇਟਰ ਮੇਰੇ ਘਰੇ ਪਿਆ। ਕਿਸੇ ਵੀਰ ਭਰਾ ਨੇ ਇਹ ਰੋਟਾਵੇਟਰ ਬਈ ਲੈਣਾ ਹੋਵੇ ਤੇ ਇਹ ਰੋਟਾਵੇਟਰ ਪਿਆ ਪਿੰਡ ਕੋਟਲੀ ਅਬਲੂ, ਪਿੰਡ ਬਈ ਬਾਈ ਦਾ ਕੋਟਲੀ ਅਬਲੂ ਤੇ ਨੇੜੇ ਜੈਤੋ ਮੰਡੀ ਲੱਗਦੀ ਆ। ਕਿਸੇ ਵੀਰ ਭਰਾ ਨੇ ਇਹ ਰੋਟਾਵੇਟਰ ਲੈਣਾ ਹੋਵੇ ਤੇ ਬਾਈ ਕਹਿੰਦਾ 95,000 ਦੇ ਆਸੇ-ਪਾਸੇ ਮੈਂ ਇਹ ਰੋਟਾਵੇਟਰ ਬਈ ਦੇ ਦੂੰਗਾ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, 12-6 ਟਰਾਲੀ ਆ ਬਾਈ ਇਹ ਤੇ ਜੈਕ ਵਾਲੀ ਟਰਾਲੀ ਆ।
ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ ਤੇ ਏਰੀਆ ਬਾਈ ਦਾ ਫਰੀਦਕੋਟ, ਏਰੀਆ ਬਈ ਬਾਈ ਦਾ ਫਰੀਦਕੋਟ। ਬਾਈ ਕਹਿੰਦਾ ਸਾਰਿਆਂ ਪਾਸੋਂ ਪੂਰੀ ਵਧੀਆ ਮੇਰੀ ਟਰਾਲੀ ਆ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤੇ ਬਾਈ ਕਹਿੰਦਾ 1,47,000 ਦੇ ਆਸੇ-ਪਾਸੇ ਇਹ ਟਰਾਲੀ ਮੈਂ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ ਤੇ ਇਹ ਟਰਾਲੀ ਫਰੀਦਕੋਟ ਏਰੀਏ 'ਚ ਖੜੀ ਆ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਚਾਰ ਸੀ ਤੇ ਆਪਾਂ ਚਾਰੇ ਦਿਖਾਤੀਆਂ ਬਾਈ। ਤੇ ਕੱਲ ਨੂੰ ਨਵੀਆਂ ਖੇਤੀਬਾੜੀ ਸੰਦਾਂ ਦੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਆਪਣੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।